ਸਸ਼ੀਕਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸੌਰਨਜੀਤ ਸਿੰਘ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸਮੇਸ਼ ਟੈਕਸੀ ਯੂਨੀਅਨ ਸਾਨੇਵਾਲ ਦੇ ਵੱਲੋਂ ਸਨ ਸਨ ਸ਼੍ਰੀ ਗੁਰੂ ਪ੍ਰਸਾਦ ਸਾਹਿਬ ਜੀ ਦੇ ਸ੍ਰੀ ਸੁਖਨੀ ਸਾਹਿਬ ਪਾਠ ਦੇ ਭੋਗ ਪਾਏ ਗਏ ਅਤੇ ਗ੍ਰਾਂਥੀ ਸਿੰਘ ਵੱਲੋਂ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। ਭੋਗ ਪੈਣ ਉਪਰੰਤ ਰਾਗੀ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਉਚਾਰਨ ਕਰਕੇ ਸੰਗਤਾਂ ਨੂੰ ਨੇਹਾਲ ਕੀਤਾ ਗਿਆ। ਇਸ ਦੌਰਾਨ ਗੁਰੂ ਕਾ ਲੰਗਰ ਵੀ ਅਤੁੱਟ ਵਰਤਾਇਆ ਗਿਆ ਜਿ ਜੁਨੀਅਨ ਪ੍ਰਧਾਨ ਹਰਜਿੰਦਰ ਸਿੰਘ ਕਨੇਚ ਵੱਲੋਂ ਧਾਰਮਿਕ ਸਮਾਗਮ ਵਿੱਚ ਪਹੁੰਚਣ ਤੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਇਸ ਮੌਕੇ ਤੇ ਜੁਨੀਅਨ ਵੱਲੋਂ ਨਗਰ ਕੌਂਸਲ ਸਾਨੇਵਾਲ ਦੇ ਕੌਂਸਲਰਾਂ ਅਤੇ ਹੋਰ ਸਤਿਵੰਤਿਆਂ ਨੂੰ ਸਰੋਪਾ ਸਹਿਬ ਜੀ ਪੇਟ ਕਰਕੇ ਸਨਮਾਨਿਤ ਵੀ ਕੀਤਾ ਗਿਆ ਸਤਿ ਸ਼੍ਰੀ ਅਕਾਲ ਜੀ ਆਪ ਕੜਾ ਪਿਰਤ ਸਵਾਰੇ ਰਹਾ ਕਾਲ ਸਤ ਸਤਿ ਆਪ ਕੋ ਸਵਾ ਹੋਏ ਕਿਰਪਾ ਸਾਥ ਦੇ ਦਿੱਸੇ ਆਰ ਸਤ ਸਤਿ ਸਤਿ ਆਵਰ ਬਨੁ ਤੇਂ ਕਿਰਪਾ ਮਨਾਂ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਕੀ ਫਤਿਹ ਅੱਜ ਜਤ ਜਸਮੀਰ ਸਖਸੀਅਨ ਇਨਸਾਨਾਂ ਦੇ ਸਮੂਹ ਮੈਂਬਰ ਸਾਹਿਬਾਨ ਦੇ ਸਹਿਯੋਗ ਸਦਕਾ ਅੱਜ ਜਿਸ ਉਸ ਸਾਦੇ ਪਾਠ ਦਾ ਸਾਨੂੰ ਸੁਭਾਗ ਸਮਾ ਪ੍ਰਾਪਤ ਹੋਇਆ ਹੈ ਸਾਰਿਆਂ ਦੇ ਸਹਿਯੋਗ ਨਾਲ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਕਾਰਜ ਨੂੰ ਸਿਰੇ ਚੜਾਉਣ ਦੀ ਕੋਸ਼ਿਸ਼ ਕੀਤੀ ਆ ਅਸੀਂ ਸਾਰਿਆਂ ਦੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ ਕਿ ਸਭ ਦੇ ਕਾਰਜ ਰਾਸ ਕਰੇ ਸਾਰੇ ਦੇ ਪਰਿਵਾਰਾਂ ਵਿੱਚ ਸੁੱਖਾਂ ਦੀ ਏਕਤਾ ਇਤਿਫਾਕ ਜੁਨੀ ਦੇ ਮੈਂਬਰਾਂ ਵਿੱਚ ਏਕਤਾ ਇਤਿਫਾਕ ਬਣਿਆ ਰਹੇ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਸਾਰਿਆਂ ਬੰਨਿਓ ਗੁਰੂ ਸਾਹਿਬ ਦੀ ਚਰਨਾਂ ਦੇ ਨਿਮਰਤਾ ਸਤ ਅਰਦਾਸ ਬੇਨਤੀ ਹੈ ਕਿ ਸਾਡਾ ਇਸ ਜੋਸੀਆਚ ਉਪਰਾਲਾ ਕੀਤਾ ਸਾਡਾ ਗੁਰੂ ਚਰਨ ਦੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਫਲ ਹੋਵੇ ਤੇ ਸਭ ਦੇ ਘਰਾਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀਆਂ ਏਕਤਾ ਅਸ਼ਵਾਗ ਦੇ ਤੁੰਦਰੁਸਤ ਤੇ ਗੁਰੂ ਸਾਹਿਬ ਦਾ ਇਹ ਬਖਸ਼ਿਸ਼ ਸਦਕਾ ਅਸੀਂ ਅੱਜ ਗੁਰੂ ਘਰ ਲੰਗਰ ਜਿਹੜਾ ਕਿ ਹ ਸੰਗਤਾਂ ਵਿੱਚ ਚੌਥ ਪੜਤ ਰਿਹਾ ਉਹ ਵੀ ਸਾਡੇ ਸਹਿ ਸਾਰੇ ਦੇ ਸਹਿਯੋਗ ਨਾਲ ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਆ ਪਰ ਇਹ ਮਤਲਬ ਸਾਨੂੰ ਪਰਮਾਤਮਾ ਨੇ ਇਹ ਬਲ ਬਖਸ਼ਿਆ ਤੇ ਅਸੀਂ ਅਸੀਂ ਇਹ ਲੰਗਰ ਚਲਾਉਣ ਦਾ ਸੰਦਤ ਹੋਏ ਵਾਈ ਗੁਰੂ ਜੀ ਦਾ ਖਾਲਸਾ ਵਾਈ ਗੁਰੂ ਜੀ ਦੇ ਪਤੀ ਖਾਲਸਾ ਵਾਈ ਗੁਰੂ ਜੀ ਹਰੇ ਤੇ ਅਸੀਂ ਦਿਸਮੇਡ ਟੈਕਸੀ ਯੂਨੀਅਨ ਸਾ ਸਾਨੇ ਵਾਲ ਤੋਂ ਅਜਾ ਬਾਬਾ ਜੀ ਦੇ ਪਾਠ ਚਾਰਨ ਹੋਏ ਹਨ ਸੁਖੀਨ ਸਾਹਿਬ ਦਾ ਪਾਠ ਕਰਾਇਆ ਹੈ ਪ੍ਰਮਾਤਮਾ ਸਾਰੇ ਹੀ ਸਟਾਫ ਨੂੰ ਇਹਨਾਂ ਦੁਪਣੀ ਰਾਜੋਗੁਣੀ ਤਰੱਕੀ ਕਰੇ ਪ੍ਰਮਾਤਮਾ ਇਹਨਾਂ ਸਭ ਨੂੰ ਰਿਜਕ ਦੇਵੇ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਇਹੀ ਬਾਬਾ ਜੀ ਦੇ ਅਰਦਾਸਾ ਸਾਨੂੰ ਬਾਬਾ ਜੀ ਹਰੇਕ ਸਾਲ ਇੰਨਾ ਸੁਭਾਗਾ ਮੌਕਾ ਦੇਣਾ ਸੀ ਬਹੁਤ ਬਹੁਤ ਖੁਸ਼ ਹਾਂ ਐਗਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਗਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਸਮੇਸ਼ ਟੈਕਸੀ ਯੂਨੀਅਨ ਦੇ ਵਿੱਚ ਸਖਮਣੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਨੇ ਬੜਾ ਹੀ ਚੰਗਾ ਲੱਗਿਆ ਕਿਉਂਕਿ ਮੈਂ ਵੀ ਇੱਥੇ ਪੁਰਾਣਾ ਮੈਂਬਰ ਆ ਸਾਡੇ ਸਾਹਿਬ ਮੈਂਬਰ ਆ ਪੱਕੇ ਹਾਂਜੀ ਹਾਂਜੀ ਤੇ ਬਹੁਤ ਵਧੀਆ ਲੱਗਿਆ ਆਪਣਾ ਮਾਦੇ ਦਾ ਚਰਨ ਪੁਆਇਆ ਹੈ ਸੇਵਾ ਚੱਲ ਰਹੀ ਹੈ ਭਾਈਚਾਰਕ ਸੰਜ ਵਧੀਆ ਬਣਦੀ ਹੈ ਦੇ ਨਾਲ ਤੇ ਪ੍ਰਮਾਤਮਾ ਵੀ ਸੇਵਾ ਦਾ ਮੌਕਾ ਦਿੰਦਾ ਵਾ ਹਰ ਇੱਕ ਨੂੰ ਦਵੇ ਬਾਕੀ ਨਾਲ ਮਿਲ ਕੇ ਰਹਿਣ ਖੁਸ਼ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੂਰੇ ਸੰਗਤਾਂ ਬਹੁਤ ਧੰਨਵਾਦ ਕਰਦਾ ਹਾਂ ਕਿ ਮੇਰੇ ਸਾਰੇ ਮਿੱਤਰ ਸੱਜਣ ਸਾਰੇ ਆਏ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਸਤਿ ਸ੍ਰੀ ਅਕਾਲ ਵੱਲੇ ਸਾਰਾ ਕੁਝ ਸੂਏ ਪਹੁੰਚਿਆ ਸੁਰੂ ਤੋਂ ਲੰਗਰ ਆਤਰਿਆ ਵਧੀਆ ਬੱਤਰ ਸਾਰਾ ਜਿੰਨੇ ਵੀ ਸੱਜਣ ਮਿੱਤਰ ਨੇ ਬਹੁਤ ਸੇ ਸਹਿਯੋਗ ਦੇ ਰਹੇ ਨੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ